ਜਿਸ ਤਰ੍ਹਾਂ ਕੜਾਕੇ ਦੀ ਗਰਮੀ ਪੈ ਰਹੀ ਹੈ, ਬਾਹਰ ਲੂ ਚੱਲ ਰਹੀ ਹੈ, ਪੰਤਾਲੀ ਛਿਆਲੀ ਡਿਗਰੀ ਤਾਪਮਾਨ ਹੋਇਆ ਪਿਆ ਹੈ। ਅਗਰ ਸੜਕਾਂ ਤੇ ਇਹ ਵੱਡੇ ਵੱਡੇ ਦਰਖਤ ਨਾ ਹੋਣ ਤਾਂ ਗਰਮੀ ਹੋਰ ਵੱਧ ਪਵੇ, ਜਿਸ ਕਾਰਨ ਲੋਕਾਂ ਦਾ ਬਹੁਤ ਹੀ ਬੁਰਾ ਹਾਲ ਹੋ ਜਾਵੇ। ਆ ਤੁਹਾਨੂੰ ਦਿਖਾ ਰਹੇ ਹਾਂ ਬਰਨਾਲਾ ਮਾਨਸਾ ਰੋਡ। ਇਹ ਸੜਕ ਤੇ ਤੁਸੀਂ ਦਰਖਤ ਦੇਖੋ ਆਪਣੇ ਆਪ ਵੀ ਕਿੰਨੇ ਦਰਖਤ ਲੱਗੇ ਹੋਏ ਨੇ, ਕਿੰਨੇ ਸੰਘਣੇ ਨੇ। ਸੜਕ ਦੇ ਉੱਪਰ ਇਹ ਦੋਨੇ ਆਪਸ ਦੇ ਵਿੱਚ ਮਿਲਦੇ ਨੇ ਦਰਖਤ, ਜਿਸ ਕਰਕੇ ਸੜਕ ਦੇ ਦੋਨੇ ਪਾਸਿਆਂ ਤੇ ਸੰਘਣੀ ਛਾਂ ਹੈ। ਗਰਮੀ ਦਾ ਮੌਕਾ ਚੱਲ ਰਿਹਾ ਹੈ। ਇਹਨਾਂ ਦਰਖਤਾਂ ਦੀ ਛਾਂ ਹੇਠਾਂ ਆਉਂਦੇ ਜਾਂਦੇ ਰਾਹਗੀਰ ਕੁਝ ਰਾਹਤ ਮਹਿਸੂਸ ਕਰਦੇ ਨੇ, ਕਿਉਂਕਿ ਦੁਪਹਿਰ ਦੇ ਸਮੇਂ ਸੜਕਾਂ ਤੇ ਜਾਣ ਨੂੰ ਦਿਲ ਨਹੀਂ ਕਰਦਾ। ਮਜਬੂਰੀ ਬਸ ਜੋ ਲੋਕ ਜਾਂਦੇ ਨੇ ਮੋਟਰਸਾਈਕਲ ਤੇ, ਕਿਉਂ ਗੱਡੀਆਂ ਵਾਲਿਆਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਏਸੀ ਚੱਲਦਾ ਹੁੰਦਾ ਗੱਡੀ ਦਾ ਤਾਂ। ਇਸ ਲਈ ਗਰਮੀ ਦਾ ਹੁਣ ਸੀਜ਼ਨ ਹੈ, ਬਰਸਾਤਾਂ ਦੇ ਦਿਨ ਸ਼ੁਰੂ ਹੋ ਜਾਣਗੇ, ਇਸ ਲਈ ਆਪਾਂ ਨੂੰ ਇੱਕ ਦਰਖਤ ਤਾਂ ਜ਼ਰੂਰ ਲਾਉਣਾ ਚਾਹੀਦਾ ਹੈ, ਕਿਉਂਕਿ ਜੇ ਦਰਖਤ ਲਾਵਾਂਗੇ ਤਾਂ ਹੀ ਆਪਾਂ ਸੁੱਖ ਪਾਵਾਂਗੇ। ਇਸ ਲਈ ਵੱਧ ਤੋਂ ਵੱਧ ਜਿੱਥੇ ਵੀ ਜਗ੍ਹਾ ਮਿਲਦੀ ਹੈ, ਸਾਡੀ ਕਲੱਬਾਂ ਵਾਲਿਆਂ ਨੂੰ, ਐਨ ਜੀ ਓ ਅਤੇ ਹੋਰ ਸਮਾਜ ਸੇਵੀ ਧਾਰਮਿਕ ਸੰਸਥਾਵਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਹੁਣ ਬਰਸਾਤਾਂ ਦੇ ਦਿਨ ਸ਼ੁਰੂ ਹੋਣਗੇ, ਇਸ ਲਈ ਹਾਈਵੇ ਸੜਕਾਂ, ਲਿੰਕ ਸੜਕਾਂ ਅਤੇ ਹੋਰ ਕੱਚੇ ਪੱਕੇ ਰਸਤਿਆਂ ਤੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਵੱਧ ਤੋਂ ਵੱਧ ਦਰਖਤ ਲਾਓ ਤਾਂ ਜੋ ਵਾਤਾਵਰਨ ਨੂੰ ਬਚਾਇਆ ਜਾ ਸਕੇ, ਕਿਉਂਕਿ ਦਰਖਤ ਆਪਣੀ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।